ਐਸਪੀ ਸਾਹਿਬ ਨੇ ਦੱਸਿਆ ਸਾਡੇ ਨਾਲ ਚੀਕ ਐਗਰੀਕਲਚਰ ਅਫਸਰ ਐਂਡ ਸਾਰੀ ਟੀਮ ਜਿਹੜੀ ਅੱਜ ਤੇ ਹਾਜ਼ਰ ਹੈ ਕਿਸਾਨ ਵੀਰਾਂ ਨਾਲ ਮੀਟਿੰਗ ਕੀਤੀ ਗਈ ਹੈ ਸਪੈਸ਼ਲੀ ਜਿਹੜੀ ਮੀਟਿੰਗ ਹੈ ਰਿਗਾਰਡਿੰਗ ਸਟਬਲ ਬਲਨ ਪਰਾਲੀ ਨੂੰ ਅਸੀਂ ਆਗਣੇ ਨਹੀਂ ਲਾਣੀ ਹੁਣ ਆਕੇ ਕਿਉਂ ਨਹੀਂ ਲਾਣੀ ਸਭ ਤੋਂ ਜਿਹੜੀ ਮੁੱਢਲੀ ਮੇਰੀ ਅਪੀਲ ਹੈ ਕਿਉਂਕਿ ਜੇ ਤੁਹ ਅੱਗ ਲਾਵਾਂਗੇ ਸਭ ਤੋਂ ਪਹਿਲਾ ਜਿਹੜਾ ਵੀ ਕੋ ਨੁਕਸਾਨ ਹੁੰਦਾ ਸਾਡੇ ਪਰਿਵਾਰਾਂ ਨੂੰ ਹੁੰਦਾ ਸਾਡੇ ਕਿਸਾਨ ਵੀਰਾਂ ਨੂੰ ਹੁੰਦਾ ਦੂਜੀ ਗੱਲ ਮੈਂ ਦੱਸਾਂ ਕਿ ਜਿਹੜੇ ਸਾਡੇ ਵੱਲੋਂ ਕਟਾ ਪ੍ਰਬੰਧ ਕੀਤੇ ਗਏ ਨੇ ਜਿਹੜੀਆਂ ਮਸ਼ੀਨਾਂ ਸੀਗੀਆਂ ਜਿਹੜੀਆਂ ਕਟਾਈ ਦੀਆਂ ਉਹਨਾਂ ਦੀ ਮੈ ਪੰਚਾਇਤਾਂ ਵਿੱਚ ਦਿੱਤੀਆਂ ਗਈਆਂ ਪਲੱਸ ਪਿੰਡ ਲੈਵਲ ਤੇ ਕਮੇਟੀਆਂ ਬਣਾਈਆਂ ਗਈਆਂ ਤਾਂ ਕਿ ਲੋਕਾਂ ਨੂੰ ਸੰਜਾਲ ਸਕਣ ਕਿਸਾਨਾਂ ਵੀਰਾਂ ਦੇ ਨਾਲ رابطہ ਕਾਇਮ ਕਰ ਸਕਣ ਇਸ ਤੋਂ ਇਲਾਵਾ ਵੀ ਦੱਸਣਾ ਚਾਹਾਂਗਾ ਕਿ 24 ਘੰਟੇ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ ਡੀਸੀ ਦਫ਼ਤਰ ਵਿੱਚ ਚਾਲੂ ਕੀਤਾ ਗਿਆ ਕਿਸੇ ਵੀ ਕਿਸਾਨ ਨੂੰ ਕਿਤੇ ਤਰ੍ਹਾਂ ਦੀ ਕੋਈ ਮੁਸ਼ਕਲ ਆਦੀ ਹੈ ਉਹ 24 ਘੰਟੇ ਕਿਸੇ ਵੀ ਟਾਈਮ ਤੇ ਫੋਨ ਕਰਕੇ ਆਪਣੀ ਮੁਸ਼ਕਲ ਦੱਸ ਸਕਦਾ ਹੈ ਸਾਡੀ ਕੋਸ਼ਿਸ਼ ਰਹੇਗੀ ਕਿ ਆਪਣੇ ਜਲਦ ਤੋਂ ਜਲਦ ਉਹਦਾ ਹੱਲ ਕਰਵਾਇਆ ਜਾਵੇ ਆਜਾ ਵੀ ਤਿਹਸਰੀ ਗੱਲ ਮੈਂ ਅਪੀਲ ਕਰਦਾ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਲੋਕਾਂ ਨੂੰ ਤਾਂ ਜੋ ਸ਼ਰਾਤੀ ਅੰਚਾ ਅਗਰ ਕੋਈ ਕਿਸੇ ਤਰ੍ਹਾਂ ਦੇ ਵੀ ਉਹਨਾਂ ਦੀ ਫਸਲ ਵਗਲਾਦੀ ਕੋਸ਼ਿਸ਼ ਕਰਦਾ ਹੈ ਮਾਨਯੋਗ ਐਸ.ਪੀ ਸਾਹਿਬ ਨੇ ਅਸੀਂ ਸਾਡੇ ਧਿਆਨ ਲਿਆ ਕੇ ਜਾਵੇ ਤਾਂ ਜੋ ਅਸੀਂ ਉਰਤੇ ਵੀ ਜਿਹੜੇ ਨਾਤ ਪਾ ਸਕੋ ਅੱਜ ਕਿੰਨੇ ਕਿਸਾਨਾਂ ਨੇ ਸਬਕਟ ਕੀਤਾ ਗਿਆ ਜੀ ਕਿੰਨੇ ਕਿਸਾਨਾਂ ਨੇ ਸਬਕਟ ਕੀਤਾ ਗਿਆ ਜੀ ਅੱਜ ਦੇਖੋ ਜੀ ਕਿੰਨੇ ਆਪਣੇ ਹਾਂ ਸੀਓ ਸਾਹਿਬ ਦੱਸਦੇ ਨੇ ਖੇਤੀਬਾੜੀ ਤੇ ਸਾਲ ਪਈ ਉਹ ਬਾਗਵਾਲੋ ਸਾਡੇ ਮਾਨ ਜੋ ਡਿਸਟ੍ਰਿਬਿਊਟਰ ਸ੍ਰੀ ਦਰਵਿੰਦਰ ਸਿੰਘ ਜੀ ਦੀ ਗਰਗਰ ਰਾਇਮਾਏਟ ਜੋ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਉਹਦੇ ਵਿੱਚ ਸਾਡਾ ਜਿਹੜਾ ਜੋ ਪ੍ਰੋਗਰਾਮ ਹੈ ਉਹ 15 ਅਕਤੂਬਰ ਤੱਕ ਹੀ ਸਾਰੇ ਪਿੰਡ ਜਿਹੜੇ ਆ ਉਹ ਸਾਰੇ ਆਪਾਂ ਕਵਰ ਕਰਾਂਗੇ ਉਹਦੇ ਵਿੱਚ ਕੈਂਪ ਵੀ ਲੱਗਣਗੇ ਉਹਦੇ ਵਿੱਚ ਬੈਨ ਵੀ ਚੱਲਣਗੇ ਆ ਉਹ ਮੋਬਾਈਲ ਬੈਨ ਵੀ ਚੱਲਣਗੇ ਇਸ ਤੋਂ ਇਲਾਵਾ ਜਿਹੜੇ ਸਾਡੇ ਜਿਹੜੇ ਤੇ ਉਹ ਜਿਹੜੇ ਪਿੰਡਾਂ ਦੇ ਵਿੱਚ ਆ ਉਹ ਹਸਪਤਾਲ ਵੀ ਕਰਾਵਾਂਗੇ ਸੋ ਇਹਦੇ ਵਿੱਚ ਅਸੀਂ ਅੱਜ ਜਿਹੜੇ ਜਿਹੜਾ ਪ੍ਰੋਗਰਾਮ ਕੀਤਾ ਗਿਆ ਇਹਦੇ ਵਿੱਚ 10 ਫਾਰਮਰ ਨੂੰ ਉਹ ਫਾਰਮਰ ਜਿਨ੍ਹਾਂ ਨੇ ਪਿਛਲੇ ਲੰਬੇ ਸਮੇਂ ਤੋਂ ਪਰਾਨੀ ਨੂੰ ਆਗਨੀ ਲਈ ਜਿਹੜੇ ਕਿ ਇੱਕ ਫਾਰਮਰ ਨੂੰ ਮੋਟੀਵੇਟ ਕਰ ਸਕਦੇ ਆ ਇਹ ਨੂੰ ਲੈ ਕੇ ਸਾਰੇ ਕਾਫੀ ਅਵੇਰਨੈਸ ਚੱਲ ਰਿਹਾ ਹੈਗਾ ਤਾਂ ਅੱਜ ਅਸੀਂ ਏਡੀਸੀ ਸਾਹਿਬ ਮੈਂ ਅਲੋਂਗ ਵਿਦ ਐਗਰੀਕਲਚਰ ਅਫਸਰ ਅਸੀਂ ਸਾਰੇ ਇੱਥੇ ਅੱਜ ਕਲਾਮ ਨੂੰ ਵਿੱਚ ਆਏ ਹੈਗੇ ਤੇ ਅਸੀਂ ਜਿਹੜਾ ਹੈਗਾ ਪਿੰਡ ਵਾਲਿਆਂ ਨਾਲ ਜਿਹੜਾ ਹੈਗਾ ਧੋਨਾ ਅਕ੍ਰਸ਼ਟ ਅਫਸਰ ਨਾਲ ਪਾ ਵਾਲੀ ਪ੍ਰੋਟੈਕਸ਼ਨ ਫੋਰਸ ਦੇ ਮੈਂਬਰ ਸਾਹਿਬਾਨ ਨਾਲ ਸਾਰਿਆਂ ਦੇ ਨਾਲ ਇੱਕ ਗੱਲਬਾਤ ਦੀ ਮੀਟਿੰਗ ਕੀਤੀ ਹੈ ਜਿਸੇ ਨਾਲ ਜਿਹੜੇ ਸਮੱਸਿਆਵਾਂ ਨੂੰ ਸੁਣਿਆ ਹੈਗਾ ਬਾਕੀ ਜਿਹੜਾ ਹੈਗਾ ਅਵੇਅਰਨੈਸ ਜਿਹੜੀ ਕੈਂਪੇਨ ਹੈ ਉਹ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਦੱਸਿਆ ਹੈਗਾ ਕਿ ਜਿਹੜੀ ਅਸੀਂ ਵਾਲੀ ਨਾਲ ਛੱਡਨੇ ਹੈਗਾ ਇਸ ਤੋਂ ਇਲਾਵਾ ਉਹਦਾ ਮੈਨੇਜਮੈਂਟ ਕਿੱਦਾਂ ਕਰਨਾ ਹੈਗਾ ਉਹ ਇਹਨਾਂ ਨੂੰ ਜਿਹੜੀ ਜਿਹੜੀ ਸਮੱਸਿਆ ਸਮੱਸਿਆਵਾਂ ਦਾ ਸਾਹਮਣਾ ਕਰਨਾ ਇਨ ਕੇਸ ਪੜੇਗਾ ਤਾਂ ਸਾਡੇ ਲਈ ਕਿਹੜੇ ਕਿਹੜੇ ਅਫਸਰ ਉਹਨਾਂ ਨੂੰ ਕੋਆਰਡੀਨੇਟ ਕਰਨੇ ਤੇ ਇਹ ਕਿ ਵਧੀਆ ਕੁਗਰੀ ਮੀਟਿੰਗ ਜਿਹੜੀ ਹੋ ਗਈ ਅੱਜ ਇੱਥੇ ਪਲਾਨ ਹੋ ਕੇ ਕਿੱਥੇ ਹੋਈਏ ਪਤਦਰ ਜਿੰਨਾ ਇੱਥੇ